ਕੁਰਾਲੀ ਦੇ ਵਿੱਚ ਪਨਬਸ ਦੇ ਡਰਾਈਵਰ ਦਾ ਜੋ ਕਤਲ ਹੋਇਆ, ਉਹ ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਪੂਰੇ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਦੇ ਡੀਪੂ ਜਿਹੜੇ ਨੇ, ਉਹਨਾਂ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਨਾਲ ਜਿਹੜੀ ਹੈ ਯੂਨੀਅਨ ਲਗਾਤਾਰ ਇਹ ਮੰਗ ਕਰ ਰਹੀ ਹੈ ਕਿ ਜੋ ਜਗਦੀਸ਼ ਹੈਗਾ ਮ੍ਰਿਤਕ, ਉਸ ਦੀ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਅਤੇ ਘੱਟੋ ਘੱਟ 1 ਕਰੋੜ ਰੁਪਏ ਜਿਹੜਾ ਮੁਆਵਜ਼ਾ ਹੈ, ਉਹ ਮਿਲਣਾ ਚਾਹੀਦਾ ਹੈ। ਉਸ ਨੂੰ ਲੈ ਕੇ ਜਲੰਧਰ ਦੇ ਵਿੱਚ ਵੀ ਜਗਦੀਸ਼ ਦੀ ਮ੍ਰਿਤਕ ਦੇਹ ਲਿਆਂਦੀ ਗਈ ਹੈ। ਇਸ ਵਕਤ ਅਸੀਂ ਜਲੰਧਰ ਪੰਜਾਬ ਰੋਡਵੇਜ਼ ਦੇ ਡੀਪੂ ਦੇ ਅੱਗੇ ਮੌਜੂਦ ਹੈਗੇ ਹਾਂ, ਜਿੱਥੇ ਕਿ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਲਗਾਤਾਰ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰਦਾ ਹੋਇਆ ਨਜ਼ਰ ਆ ਰਿਹਾ। ਔਰ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ, ਉਹ ਬਿਲਕੁਲ ਜ਼ੀਰੋ ਹੈ। ਪੰਜਾਬ ਸਰਕਾਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਿੱਚ ਕਿਤੇ ਨਾ ਕਿਤੇ ਫੇਲ ਸਾਬਿਤ ਹੋਈ ਹੈ। ਤਾਂ ਲਗਾਤਾਰ ਜਿਹੜੇ ਨੇ ਇੱਥੇ ਮੁਲਾਜ਼ਮ ਬੈਠੇ ਹੋਏ ਨੇ, ਉਹਨਾਂ ਨਾਲ ਗੱਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਆਪਾਂ ਕਰਦੇ ਹਾਂ, ਜਾਣਦੇ ਹਾਂ ਉਹਨਾਂ ਤੋਂ। ਬਾਈ, ਦਿਨ ਦਿਹਾੜੇ ਇੱਕ ਬੰਦੇ ਦਾ ਕਤਲ ਹੋ ਜਾਣਾ, ਲੱਗਦਾ ਤੁਹਾਨੂੰ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਬਿਲਕੁਲ ਜ਼ੀਰੋ ਹੈ?
ਨਹੀਂ ਮੈਡਮ, ਇਹ ਕਾਨੂੰਨ ਵਿਵਸਥਾ ਪੰਜਾਬ ਦੀ ਬਿਲਕੁਲ ਖਤਮ ਹੋਈ ਪਈ ਹੈ। ਦਿਨ ਦਿਹਾੜੇ ਉੱਥੇ ਚੌਂਕ 'ਚ ਕਤਲ ਹੋ ਜਾਣਾ, ਉੱਥੇ ਉਹ ਚੌਂਕ ਦੇ ਵਿੱਚ ਪੁਲਿਸ ਵਾਲੇ ਵੀ ਚੱਤੋ ਪੈਰ ਮੌਜੂਦ ਰਹਿੰਦੇ ਆ, ਬੱਤੀਆਂ ਲੱਗੀਆਂ ਹੋਈਆਂ, ਅਤੇ ਪੁਲਿਸ ਦੀ ਮੌਜੂਦਗੀ 'ਚ ਕਤਲ ਹੋ ਜੇ, ਫਿਰ ਕਿੱਥੇ ਰਹਿ ਗਈ ਕਾਨੂੰਨ ਵਿਵਸਥਾ?
ਕੀ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ? ਜਗਦੀਸ਼ ਦੀ ਬਾਡੀ ਇੱਥੇ ਲਿਆਂਦੀ ਹੋਈ ਹੈ।
ਮੰਗ ਤਾਂ ਮੈਡਮ ਇਹੀ ਹੈ ਵੀ ਇਹਦੇ ਪਰਿਵਾਰ ਨੂੰ ਕੁਛ ਨਾ ਕੁਛ ਦਿੱਤਾ ਜਾਵੇ। ਵਿਚਾਰੇ ਨੇ ਸਾਰੀ ਉਮਰ ਇੱਥੇ ਕੱਢ ਲਈ ਆ। ਹੁਣ ਇਹਦੇ ਇੱਕ ਵਾਈਫ ਹੈ ਅਤੇ ਇੱਕ ਛੋਟੇ ਛੋਟੇ ਬੱਚੇ ਆ, ਵੀ ਉਹਨਾਂ ਦੀ ਜ਼ਿੰਦਗੀ ਬਣ ਜਾਵੇ।
ਤਾਂ ਬਿਲਕੁਲ ਲਗਾਤਾਰ ਪਰਿਵਾਰ ਦੇ ਵੱਲੋਂ ਜਿਹੜੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਇਸ ਜਗ੍ਹਾ ਦੇ ਉੱਪਰ ਜਿਹੜੇ ਨੇ ਜਗਦੀਸ਼ ਦੇ ਭਰਾ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਹੁਣ ਪਰਿਵਾਰ ਦੇ ਵੱਲੋਂ ਮੰਗ ਕੀ ਹੈਗੀ ਹੈ ਤੁਹਾਡੀ?
ਮੈਡਮ, ਮੰਗ ਤੇ ਇਹੋ ਹੀ ਆ ਜੋ ਯੂਨੀਅਨ ਨੇ ਰੱਖੀ ਆ ਕਿ ਇੱਕ ਨੌਕਰੀ ਮਿਲ ਜੇ ਤੇ ਜੋ 50 ਲੱਖ ਰੁਪਏ ਦੀ ਮਾਲੀ ਸਹਾਇਤਾ, ਉਹ ਹੀ ਪੂੰਜੀ ਆਪਣੀ ਥੋੜ੍ਹੀ ਥੋੜ੍ਹੀ ਕਰਕੇ, ਤੁਹਾਨੂੰ ਪਤਾ ਸਮਾਂ ਬੜਾ ਲੰਬਾ ਆ। ਕਿੱਥੇ 17 18 ਸਾਲ ਨੂੰ ਬੇਟਾ ਕੋਈ ਉੱਠੇਗਾ ਤੇ ਫੇਰ ਕਮਾਈ ਦਾ ਸਾਧਨ ਕੋਈ ਹੋਏਗਾ। ਇਹੀ ਮੰਗ ਆ ਸਾਡੀ।
ਪਰਿਵਾਰ ਦੇ ਵਿੱਚ ਬੱਚਿਆਂ ਦੀ ਜੇਕਰ ਗੱਲ ਕੀਤੀ ਜਾਵੇ, ਬੱਚਿਆਂ ਦੀ ਉਮਰ ਕਿੰਨੀ ਹੈ? ਕਿਉਂਕਿ ਇਹ ਵੀ ਪਤਾ ਲੱਗਾ ਕਿ 2 ਕੁ ਮਹੀਨੇ ਪਹਿਲਾਂ ਮਾਤਾ ਜੀ ਵੀ ਅਕਾਲ ਚਲਾਣਾ ਕਰ ਗਏ ਨੇ।
ਅੱਜ ਤੇ ਮਾਤਾ ਦਾ ਸਾਨੂੰ ਸੋਗ ਹੀ ਨਹੀਂ ਖਤਮ ਹੋਇਆ, 2 ਮਹੀਨੇ, ਡੇਢ ਕੁ ਮਹੀਨਾ ਹੋਇਆ ਤੇ ਹੁਣ ਐਡੀ ਵੱਡੀ ਸੱਟ ਸਾਨੂੰ ਫੇਰ ਵੱਜ ਗਈ। ਇਹ ਸਾਨੂੰ ਪਤਾ ਹੀ ਨਹੀਂ ਕਿ ਇੱਦਾਂ ਹੋਊਗਾ।
ਬੱਚਿਆਂ ਦੀ ਉਮਰ ਕਿੰਨੀ ਹੈ?
ਬੱਚੇ 4 ਸਾਲ ਤੇ ਇੱਕ 7 ਸਾਲ ਦਾ ਬੇਟਾ।
ਦੋਨੋਂ ਬੇਟੇ ਹੀ ਹੈ?
ਹਾਂਜੀ, ਦੋਵੇਂ ਬੇਟੇ ਹੀ। ਹਾਂਜੀ।
ਤਾਂ ਬਿਲਕੁਲ ਲਗਾਤਾਰ ਸਰਕਾਰੀ ਨੌਕਰੀ ਦੀ ਡਿਮਾਂਡ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਜੋ ਜਗਦੀਸ਼ ਦੀ ਵਾਈਫ ਨੂੰ ਦਿੱਤੀ ਜਾਵੇ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਬੱਚੇ ਜਿਹੜੇ ਨੇ ਉਹਨਾਂ ਦੇ ਲਈ ਮਾਲੀ ਸਹਾਇਤਾ ਜਿਹੜੀ ਆ ਉਸ ਦੇ ਲਈ ਵੀ ਲਗਾਤਾਰ ਮੰਗ ਜਿਹੜੀ ਚੁੱਕੀ ਜਾ ਰਹੀ ਹੈ। ਯੂਨੀਅਨ ਦਾ ਕਹਿਣਾ ਕਿ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਜੇਕਰ ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਜਾਵੇਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ। ਫਿਲਹਾਲ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਕੀ ਚੰਨਣ ਜੀ, ਕੀ ਅਪਡੇਟ ਹੈ ਹੁਣ ਤੱਕ? ਮੀਟਿੰਗ ਹੋਈ ਹੈ ਤੁਹਾਡੀ ਕੋਈ? ਕੀ ਪ੍ਰਸ਼ਾਸਨ ਨੇ ਕੋਈ ਸੁਣਵਾਈ ਕੀਤੀ ਹੈ ਕਿ ਨਹੀਂ?
ਬਿਲਕੁਲ ਮੈਡਮ, ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਚੱਲੀ, ਪਰ ਮੀਟਿੰਗ ਦੇ ਵਿੱਚ ਕੋਈ ਵੀ ਸਿੱਟਾ ਨਹੀਂ ਨਿਕਲਿਆ। ਸਰਕਾਰ ਕੁਝ ਵੀ ਦੇਣ ਤੋਂ ਇਨਕਾਰੀ ਕਰ ਰਹੀ ਆ। ਇੱਕ ਦੂਜੇ ਤੇ ਗੱਲ ਸਿੱਟ ਲੈ, ਕੋਈ ਆਪਣੇ ਤੇ ਅਫਸਰ ਕੋਈ ਗੱਲ ਨਹੀਂ ਲੈ ਰਿਹਾ। ਕੋਈ ਕਹਿੰਦਾ ਡੀਸੀ ਸਾਹਿਬ ਨਾਲ ਗੱਲ ਕਰਦੇ ਆ, ਕੋਈ ਕਹਿੰਦੇ ਉਹਨਾਂ ਨਾਲ ਗੱਲ ਕਰਦੇ, ਪਰ ਅਜੇ ਤੱਕ ਕੋਈ ਵੀ ਨਤੀਜਾ ਨਹੀਂ ਨਿਕਲਿਆ। ਜਿਸ ਦੇ ਰੋਸ ਵਜੋਂ ਹੁਣ ਅਸੀਂ ਮੁੰਡੇ ਗਏ, 1-2 ਮਿੰਟ ਤੱਕ ਜਨਰੇਟਰ ਦਾ ਪ੍ਰਬੰਧ ਕਰਨਾ, ਅਸੀਂ ਡੈੱਡ ਬੋਡੀ ਨੂੰ ਪੀਏਪੀ ਚੌਂਕ ਲੈ ਕੇ ਚੱਲੇ ਹਾਂ, ਉੱਥੇ ਰੱਖ ਕੇ ਅਸੀਂ ਪ੍ਰਦਰਸ਼ਨ ਕਰਾਂਗੇ।
ਕੀ ਲੱਗਦਾ ਕੀ ਹੈ ਵੀ ਮਤਲਬ ਸਿਕਿਉਰਿਟੀ ਸੇਫਟੀ ਤੁਹਾਡੇ ਲੋਕਾਂ ਦੀ ਕਿਉਂ ਜ਼ਰੂਰੀ ਨਹੀਂ ਸਮਝਦੀ ਸਰਕਾਰ?
ਬਿਲਕੁਲ, ਉਹ ਵੇਖੋ ਜੀ, ਸਰਕਾਰ ਦੀ ਇੰਨੀ ਕੁ ਸਥਿਤੀ ਮਾੜੀ ਹੋ ਗਈ ਆ ਅੱਜ ਕੱਲ੍ਹ ਦੇ, ਜੇ ਮੁਲਾਜ਼ਮ ਹੀ ਨਹੀਂ ਸੇਫ ਹੈਗਾ ਸਰਕਾਰ ਦਾ ਤੇ ਆਮ ਪਬਲਿਕ ਕਿੱਦਾਂ ਸੇਫ ਹੋਏਗੀ? ਕਿੰਨੇ ਹਾਲਾਤ ਮਾੜੇ ਹੋ ਗਏ ਰੋਜ਼ ਦੀ ਰੋਜ਼ਾਨਾ ਦੀ ਰੋਜ਼ਾਨਾ ਕਿੰਨੇ ਕਤਲ ਹੋ ਰਹੇ ਆ, ਦਿਨ ਬਦਿਨ ਇੰਨੇ ਇਨਸੀਡੈਂਟ ਹੋ ਰਹੇ, ਸਰਕਾਰ ਕੋਈ ਐਕਸ਼ਨ ਹੀ ਨਹੀਂ ਲੈ ਰਹੀ, ਨਾ ਕੋਈ ਸਰਕਾਰ ਅਜੇ ਤੱਕ ਗੁੰਡਾ ਅਨਸਰਾਂ ਤੇ ਨੱਥ ਪਾਉਣ ਡਈ ਹੈ। ਇਸ ਕਰਕੇ ਸਾਡੀ ਹੁਣ ਤਿਆਰੀ ਆ, ਬਿਲਕੁਲ ਅਸੀਂ ਲੈ ਕੇ ਚੱਲੇ ਆ। ਸਰਕਾਰ ਕੁਝ ਵੀ ਮਹਿਕਮੇ ਪ੍ਰਤੀ ਕੁਝ ਵੀ ਦੇਣ ਨੂੰ ਤਿਆਰ ਨਹੀਂ ਹੈਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਲਗਾਤਾਰ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ, ਜਿਹੜੀਆਂ ਮੀਟਿੰਗਾਂ ਵੀ ਕਹਿ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੋਈਆਂ ਨੇ, ਉਹ ਵੀ ਬੇਸਿੱਟਾ ਨਿਕਲੀਆਂ ਨੇ। ਤੇ ਹੁਣ ਜਗਦੀਸ਼ ਦੀ ਜਿਹੜੀ ਡੈੱਡ ਬਾਡੀ ਹੈ ਉਸ ਨੂੰ ਜਲੰਧਰ ਪੀਏਪੀ ਚੌਂਕ ਵਿਖੇ ਲਿਜਾ ਕੇ ਪ੍ਰਦਰਸ਼ਨ ਕਰਨ ਦੀ ਗੱਲ ਜਿਹੜੀ ਲਗਾਤਾਰ ਕਰ ਰਹੇ ਨੇ। ਔਰ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਕਿ ਜਦ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ, ਕਿਸੇ ਵੀ ਕੀਮਤ ਤੇ ਜਗਦੀਸ਼ ਦਾ ਸੰਸਕਾਰ ਜਿਹੜਾ ਉਹ ਨਹੀਂ ਕੀਤਾ ਜਾਵੇਗਾ।
ਸਦੀਕ ਮੁਹੰਮਦ ਨਾਮ।
ਜਦੋਂ ਹਮਲਾ ਹੋਇਆ ਸੀ ਉਹਨਾਂ ਦੇ ਉੱਪਰ, ਸਾਰੀ ਘਟਨਾ ਹੋਈ ਸੀ, ਤੁਸੀਂ ਨਾਲ ਸੀਗੇ ਉਦੋਂ?
ਨਾਲ ਬਿਲਕੁਲ, ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆ ਰਹੇ ਸੀ ਜਲੰਧਰ ਵਾਸਤੇ।
ਚੰਡੀਗੜ੍ਹ ਤੋਂ ਵਾਪਸ ਆ ਰਹੇ ਸੀ ਜਲੰਧਰ?
ਚੰਡੀਗੜ੍ਹ ਤੋਂ।
ਕੀ ਹੋਇਆ ਕੀ ਸੀ, ਪੂਰਾ ਮੈਟਰ ਦੱਸੋ ਕਲੀਅਰ।
ਯਾਰ ਕੋਈ ਮੈਟਰ ਵਿੱਚ ਚੱਕਰ ਵੀ ਚੰਗੇ ਬੜੇ ਆਰਾਮ ਨਾਲ ਆ ਰਹੇ ਚੰਡੀਗੜ੍ਹ ਤੋਂ, ਕੋਈ ਗੱਲਬਾਤ ਤੁਹਾਨੂੰ ਪਤਾ ਮਾੜੀ ਮੋਟੀ ਟ੍ਰੈਫਿਕ ਆ ਰੋਡ ਤੇ, ਹਾਰਨ ਤਾਂ ਬੰਦਾ ਮਾੜਾ ਮੋਟਾ ਲੱਗ ਜਾਂ ਤਾਂ ਹੋਵੇ, ਤੈਨੂੰ ਇਕੱਲੇ ਨੂੰ ਹਾਰਨ ਮਾਰਿਆ ਆਪਾਂ। ਇੱਦਾਂ ਟ੍ਰੈਫਿਕ ਹੀ ਮਾੜਾ ਮੋਟਾ ਹਾਰਨ ਮਾਰਿਆ। ਉਹ ਤਾਂ ਕਹਿੰਦਾ ਚੌਂਕ 'ਚ ਆ, ਕਹਿੰਦਾ ਤੁਸੀਂ ਹਾਰਨ ਮਾਰ ਕੇ ਆਏ ਹੋ, ਜਾਂ ਤਾਂ ਗੱਡੀ ਲੱਗੀ ਹੋਵੇ, ਟੱਚ ਹੋਈ ਹੋਵੇ ਤੇ ਫਿਰ ਅਸੀਂ ਵੀ ਗਲਤੀ ਮੰਨੀ ਵੀ ਗੱਡੀ ਲਾ ਕੇ ਆਏ।
ਅੱਛਾ, ਹੋਰਨ ਵੱਜੇ ਤੇ
ਹਾਰਨ ਮਾਰ ਤੋਂ ਲੈ ਕੇ ਤਕਰਾਰ, ਮਾੜੀ ਮੋਟੀ ਬਹਿਸ ਹੋਈ ਹੈ। ਇਸ ਗੱਲ ਦਾ ਪਤਾ ਹੀ ਨਹੀਂ ਵੀ ਉਹਨੇ ਆਹ ਕੰਮ ਕਰ ਦੇਣਾ।
ਝਗੜਾ ਕਿਸ ਜਗ੍ਹਾ ਤੋਂ ਹੋਇਆ, ਮਤਲਬ ਕਿਹਦੇ ਨਾਲ ਹੋਇਆ, ਅਗਲੀ ਗੱਡੀ ਨਾਲ, ਪਿਛਲੀ ਗੱਡੀ ਵਾਲੇ ਨਾਲ?
ਮਹਿੰਦਰਾ ਪਿਕਅਪ ਨਾਲ।
ਪਿੱਛੇ ਉਹ ਗੱਡੀ ਪਿੱਛੇ ਸੀਗੀ?
ਹਾਂਜੀ।
ਤੇ ਉਹਦਾ ਜਿਹੜੇ ਪ੍ਰਧਾਨ ਜੀ ਤੁਹਾਡੇ, ਉਹ ਕਹਿ ਰਹੇ ਅਗਲੀ ਗੱਡੀ ਨਾਲ ਰੌਲਾ ਸੀ, ਉਹ ਚਲ ਗਿਆ ਸੀਗਾ, ਪਿਛਲੀ ਗੱਡੀ ਕਿਉਂ ਆਈ?
ਪਿਛਲੀ ਗੱਡੀ ਵਾਲ ਜਾਣ ਕੇ ਵੀ ਤੁਸੀਂ ਮੇਰੇ ਨਾਲ ਵੀ ਇੱਦਾਂ ਕਰਕੇ, ਮੈਂ ਵੀ ਤੇਰੇ ਨਾਲ ਕੀ ਕੀਤਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ, ਐਵੇਂ ਨਜਾਇਜ਼ ਹੀ ਆਪਣੀ ਗੱਡੀ 'ਚ ਪੈਪ ਕੱਢ ਕੇ ਤੇ ਪੈਪ ਮਾਰਤਾ।
ਪੈਪ ਲੋਹੇ ਦਾ ਸੀ?
ਲੋਹੇ ਦਾ ਪੈਪ ਸੀ ਸਰ।
ਇਕੱਲੇ ਸੀਗਾ ਉਹ?
ਹਾਂਜੀ, ਲੋਹੇ ਦਾ ਪੈਪ।
ਉਹ ਕਿੰਨੇ ਵਾਰ ਕੀਤੇ ਉਹਨੂੰ ਦੱਸਿਆ?
ਵਾਰ ਬਾਰ ਇੱਦਾਂ ਕੀਤਾ, ਇੱਕ ਦੋ ਨਾਲ ਹੀ ਡਿੱਗ ਗਿਆ, ਮੁੜ ਕੇ ਇੱਥੇ ਵੱਜਾ।
ਤੇ ਮੌਕੇ ਤੇ ਕਿਸੇ ਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਉੱਥੇ?
ਮੌਕੇ ਤੇ ਸਹੀ ਤਾਂ ਕਿਸੇ ਮੈਂ ਵੀ ਪਿੱਛੇ ਤੋਂ ਇੱਦਾਂ ਨਾਲ ਹੀ ਮੌਕਾ ਹੀ ਨਹੀਂ ਮਿਲਿਆ, ਸਾਨੂੰ ਪਤਾ ਨਹੀਂ ਵੀ ਕੀ ਕਰਨ ਲੱਗ ਜਾਂਦਾ, ਪਤਾ ਹੁੰਦਾ ਵੀ ਬੰਦੇ ਨੇ ਚੀਜ਼ ਫੜੀ ਆ ਕੋਈ। ਗੱਲ ਪਤਾ ਬੰਦੇ ਨੇ ਪਹਿਲਾਂ ਚੀਜ਼ ਫੜੀ, ਉਹਨੇ ਇੱਕਦਮ ਕੱਢ ਕੇ।
ਗੱਡੀ ਵੱਜੀ ਸੀ ਅੱਗੇ ਵਾਲੇ ਦੇ ਜਾਂ ਕੀ ਹੋਇਆ?
ਕੋਈ ਗੱਡੀ ਕਿਸੇ ਨਾਲ ਕੋਈ ਗੱਡੀ ਨਹੀਂ ਵੱਜੀ ਸਰ।
ਬਸ ਹੋਰਨ ਵੱਜਣ ਨੂੰ ਲੈ ਕੇ ਐਡਾ ਬਵਾਲ ਹੋ ਗਿਆ।
ਹਾਰਨ ਮਾਰਨ ਤੋਂ ਤਕਰਾਰ ਹੋਇਆ।
ਮਤਲਬ ਹੋਰਨ ਵੱਜਾ ਤੇ ਉਹਨਾਂ ਨੇ ਕਤਲ ਕਰਤਾ ਕੇ ਮਾਰਤਾ ਸਿਰ ਤੇ, ਛਾਤੀ, ਕਿੱਥੇ ਕਿੱਥੇ ਮਾਰੀ ਹੈ? ਸਿਰ 'ਤੇ ਵੀ ਵੱਜਾ?
ਛਾਤੀ 'ਚ ਵੱਜਾ ਸਰ।
ਛਾਤੀ 'ਚ।
ਪੁਲਿਸ ਮੌਕੇ ਤੇ ਆ ਗਈ ਸੀ, ਮੌਜੂਦ ਸੀ ਉੱਥੇ?
ਪੁਲਿਸ ਆਈ ਸੀ ਬਾਅਦ ਚ ਮੌਕੇ।
ਬੰਦਾ ਅਰੈਸਟ ਕਰ ਲਿੱਤਾ ਗਿਆ?
ਹਸਪੀਟਲ ਪਹੁੰਚਾਇਆ ਪਹਿਲਾਂ ਕਰਾਲੀ।
ਹਮਲਾ ਹੋਣ ਤੋਂ ਬਾਅਦ ਪੁਲਿਸ ਪਹੁੰਚੀ ਹੈ?
ਫਿਰ ਉਹਨਾਂ ਕਿਹਾ ਵੀ ਇਹਨੂੰ ਮੋਹਾਲੀ ਰੈਫਰ ਕਰਨਾ, ਮੈਂ ਮੋਹਾਲੀ ਰੈਫਰ ਕੀਤਾ।
ਨਹੀਂ, ਪੁਲਿਸ ਹਮਲਾ ਹੋਣ ਤੋਂ ਬਾਅਦ ਪਹੁੰਚੀ ਹੈ ਭਾਜੀ ਕਿ ਪਹਿਲੇ ਹੀ ਆ ਗਈ ਸੀ?
ਟ੍ਰੈਫਿਕ ਲੈ ਗਏ ਸੀ, ਬਾਕੀ ਬਾਅਦ ਚ ਆਈ।
ਅੱਛਾ, ਬਾਕੀ ਬਾਅਦ
ਡੈਥ ਜਿਹੜੀ ਹੋਈ ਮੌਕੇ ਤੇ ਹੋਈ ਹੈ ਉੱਥੇ?
ਸਰ, ਪਹਿਲਾਂ ਤੇ ਕਰਾਲੀ ਹਸਪੀਟਲ ਖੜਿਆ, ਮੁੜ ਕੇ ਮੋਹਾਲੀ ਰੈਫਰ ਕੀਤਾ, ਮੋਹਾਲੀ ਜਾ ਕੇ ਉਹਨਾਂ ਡੈੱਡ ਕਰ ਦਿੱਤਾ।
ਠੀਕ ਹੈ ਸਰ।
ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, On Point, Jalandhar.